ਕੀ ਤੁਸੀਂ ਟਾਈਮਿੰਗ ਤੋਂ ਪਰੇਸ਼ਾਨ ਰਹਿੰਦੇ ਹੋ? ਇੱਕ ਵਾਰ ਕਰਨ ਤੋਂ ਬਾਅਦ ਦੁਬਾਰਾ ਦਿਲ ਨਹੀਂ ਕਰਦਾ ਜਾਂ ਜੀਵਨ ਸਾਥੀ ਅੱਗੇ ਸ਼ਰਮਿੰਦਗੀ ਮਹਿਸੂਸ ਕਰਦੇ ਹੋ? ਤਾਂ ਇਹ ਵੀਡੀਓ ਸਿਰਫ ਤੁਹਾਡੇ ਲਈ ਹੈ। ਜਿਹੜੇ ਨੌਜਵਾਨ ਬਚਪਨ ਦੀਆਂ ਗਲਤੀਆਂ ਕਾਰਨ ਆਈ ਕਮਜ਼ੋਰੀ, ਪਿਸ਼ਾਬ ਰੋਗ, ਧਾਤ ਦਾ ਗਿਰਨਾ, ਸਪਨ ਦੋਸ਼, ਸ਼ੀਘਰ ਪਤਨ, ਨਸਾਂ ਦਾ ਢਿੱਲਾਪਨ ਹੋਣਾ ਜਾਂ ਵਧੇਰੇ ਉਮਰ ਕਾਰਨ ਜਾਂ ਸ਼ੂਗਰ ਕਾਰਨ ਆਈ ਕਮਜ਼ੋਰੀ ਤੋਂ ਪਰੇਸ਼ਾਨ ਹਨ, ਉਹਨਾਂ ਵੀਰਾਂ ਲਈ ਅਸੀਂ ਲੈ ਕੇ ਆਏ ਹਾਂ ਤਾਕਤ ਦਾ ਇੱਕ ਬੇਸ਼ੁਮਾਰ ਸ਼ਾਹੀ ਨੁਸਖਾ। ਇਹ ਨੁਸਖਾ ਤੁਸੀਂ ਘਰ ਬੈਠੇ ਵੀ ਤਿਆਰ ਕਰਵਾ ਸਕਦੇ ਹੋ ਜਾਂ ਸਾਡੇ ਕੋਲੋਂ ਵੀ ਮੰਗਵਾ ਸਕਦੇ ਹੋ। ਇਹ ਦੇਸੀ ਨੁਸਖਾ ਨੋਟ ਕਰੋ। 100 ਗ੍ਰਾਮ ਸਫੇਦ ਮੁਸਲੀ, 100 ਗ੍ਰਾਮ ਕਾਲੀ ਮੁਸਲੀ, 100 ਗ੍ਰਾਮ ਕੌਂਚ ਬੀਜ, 100 ਗ੍ਰਾਮ ਅਸ਼ਵਗੰਧਾ, 50 ਗ੍ਰਾਮ ਸਾਲਮ ਪੰਜਾ, 100 ਗ੍ਰਾਮ ਵਿਦਾਰੀ ਕੰਦ, 50 ਗ੍ਰਾਮ ਜਾਇਫਲ, 10 ਗ੍ਰਾਮ ਕੇਸਰ, 100 ਗ੍ਰਾਮ ਧਾਗੇ ਵਾਲੀ ਮਿਸ਼ਰੀ, 10 ਗ੍ਰਾਮ ਤ੍ਰਿਵੰਗ ਭਸਮ, 10 ਗ੍ਰਾਮ ਲੋਹ ਭਸਮ, ਇੱਕ ਡੱਬੀ ਪੂਰਨ ਚੰਦ ਰਸ, ਇੱਕ ਡੱਬੀ ਸਿੱਧ ਮਕਰਧਵਜ ਰਸ। ਇੰਨਾ ਹੀ ਕੀਮਤੀ ਜੜੀ ਬੂਟੀਆਂ ਅਤੇ ਭਸਮਾਂ ਨਾਲ ਅਸੀਂ ਇਹ ਟੈਬਲੇਟ ਅਤੇ ਕੈਪਸੂਲ ਫਾਰਮ ਤਿਆਰ ਕੀਤੀ ਹਨ, ਜੋ ਤੁਸੀਂ ਇਸਤੇਮਾਲ ਕਰ ਸਕਦੇ ਹੋ। ਜਿਹੜੇ ਮੇਰੇ ਬਜ਼ੁਰਗ ਵੀਰ ਵਧੇਰੀ ਉਮਰ ਕਾਰਨ ਜਾਂ ਸ਼ੂਗਰ ਕਾਰਨ ਆਈ ਕਮਜ਼ੋਰੀ ਤੋਂ ਪਰੇਸ਼ਾਨ ਹਨ, ਉਹਨਾਂ ਵੀਰਾਂ ਲਈ ਇਹ ਦੇਸੀ ਨੁਸਖਾ ਇੱਕਦਮ ਵਰਦਾਨ ਸਾਬਿਤ ਹੋ ਰਿਹਾ ਹੈ। ਜੇ ਤੁਸੀਂ ਸਾਡੇ ਕੋਲੋਂ ਇਹ ਦਵਾਈ ਮੰਗਵਾਉਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਆ ਰਹੇ ਨੰਬਰਾਂ ਤੇ ਫੋਨ ਕਰੋ। ਧੰਨਵਾਦ।